ਦੋਸਤੋ, ਤੁਸੀਂ ਕ੍ਰਿਸ਼ਨ ਕੁਮਾਰ ਨੂੰ ਤਾਂ ਜਾਣਦੇ ਹੀ ਹੋਵੋਗੇ, ਜਿਹੜੇ ਕਿ ਗੁਲਸ਼ਨ ਕੁਮਾਰ ਦਾ ਭਰਾ ਹੈ। ਹੁਣ ਗੁਲਸ਼ਨ ਕੁਮਾਰ ਕੌਣ ਆ? ਗੁਲਸ਼ਨ ਕੁਮਾਰ T-SERIES ਦੇ ਜਿਹੜੇ ਕਿ ਕਰਤਾ ਧਰਤਾ ਨੇ, ਪਿਛਲੇ ਕਾਫੀ ਸਮੇਂ ਤੋਂ ਮਤਲਬ ਬਾਲੀਵੁੱਡ ਫਿਲਮਾਂ ਦੇ ਵਿੱਚ ਚੰਗੇ ਪੈਸੇ ਲਾਉਂਦੇ ਨੇ, ਚੰਗੀ ਕਮਾਈ ਕਰਦੇ ਨੇ, ਚੰਗੀ ਕੋਈ ਪੈਸਾ ਧੇਲਾ, ਦੁਨੀਆ ਜਹਾਨ ਦਾ ਪੈਸਾ ਧੇਲਾ ਉਹਨਾਂ ਕੋਲ ਭਰਿਆ ਹੋਇਆ। ਪਰ ਇੱਕ ਬਹੁਤ ਵੱਡੀ ਨਿਊਜ਼ ਆ ਰਹੀ ਆ ਉਹਨਾਂ ਦੇ ਭਰਾ ਵੱਲੋਂ, ਜਿਹਨਾਂ ਕਿ ਉਹਨਾਂ ਦੇ ਭਰਾ ਦਾ ਨਾਮ ਹੈਗਾ ਕ੍ਰਿਸ਼ਨ ਕੁਮਾਰ। ਤੁਸੀਂ ਉਹਨਾਂ ਨੂੰ ਵੀ ਜਾਣਦੇ ਹੋ ਸਾਰੇ, ਕਿਹੜੇ ਪਹਿਲਾਂ ਫਿਲਮਾਂ 'ਚ ਕੰਮ ਕਰਦੇ ਹੁੰਦੇ। ਉਹਨਾਂ ਦੀ ਬੇਟੀ ਥੋੜ੍ਹੇ ਚਿਰ ਪਹਿਲਾਂ ਹੀ ਉਹਨਾਂ ਦੀ ਹਜੇ ਡੈਥ ਹੋ ਕੇ ਹਟੀ ਆ। ਤੁਹਾਨੂੰ ਪਤਾ, ਥੋੜ੍ਹੇ ਚਿਰ ਪਹਿਲਾਂ ਹੀ ਉਹਨਾਂ ਦੀ ਜਿਹੜੀ ਬੇਟੀ ਆ ਤਿਸ਼ਾ ਕੁਮਾਰ ਆ, ਉਹਦੀ ਕੈਂਸਰ ਦੀ ਵਜ੍ਹਾ ਨਾਲ ਡੈਥ ਹੋਈ ਸੀ, ਜਿਹੜਾ ਕਿ ਸੁਰਖੀਆਂ ਦੇ ਵਿੱਚ ਆਇਆ ਸੀਗਾ। ਮੇਨ ਸਟ੍ਰੀਮ ਦੇ ਵਿੱਚ ਇਹੀ ਗੱਲ ਆਈ ਸੀ ਕਿ ਉਹਨਾਂ ਦੀ ਬੇਟੀ ਤਿਸ਼ਾ ਕੁਮਾਰ ਦੀ ਕੈਂਸਰ ਦੀ ਵਜ੍ਹਾ ਨਾਲ ਡੈਥ ਹੋ ਗਈ। ਪਰ ਹੁਣ ਇੱਕ ਬਵੰਡਰ ਖੜਾ ਹੋ ਗਿਆ, ਕਿਉਂਕਿ ਉਹਨਾਂ ਦੀ ਕ੍ਰਿਸ਼ਨ ਕੁਮਾਰ ਦੀ ਜਿਹੜੀ ਵਾਈਫ ਆ, ਉਹਨਾਂ ਨੇ ਇੰਸਟਾਗ੍ਰਾਮ ਤੇ ਖੁੱਲ੍ਹ ਕੇ ਲਿਖਤਾ, ਖੁੱਲ੍ਹ ਕੇ ਆਪਣਾ ਬਿਆਨ ਦਿੱਤਾ ਕਿ ਵੀ ਉਹਨਾਂ ਦੀ ਬੇਟੀ ਦੀ ਜਿਹੜੀ ਮੌਤ ਆ, ਉਹ ਕੈਂਸਰ ਨਾਲ ਹੋਈ ਨਹੀਂ ਹੈਗੀ। ਉਹਨਾਂ ਨੇ ਜਿਹੜੇ ਜਿਹੜੇ ਇਲਜ਼ਾਮ ਲਾਏ ਨੇ, ਜੋ ਜੋ ਗੱਲਾਂ ਕਹੀਆਂ ਨੇ, ਸਿੱਧੀ ਸਿੱਧੀਆਂ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ, ਕੋਈ ਵਿੱਚ ਬਲਬਲੇਮਾ ਨਹੀਂ ਪਾਉਂਗਾ। ਮੈਂ ਐਦਾਂ ਸਮਝ ਲਓ, ਮੈਂ ਤੁਹਾਨੂੰ ਐਜ਼ ਪਰ it is, ਜਿਵੇਂ ਨਿਊਜ਼ ਦੇ ਵਿੱਚ ਆਇਆ ਆ, ਜਿਵੇਂ ਉਹਨਾਂ ਨੇ ਖੁਦ ਬੋਲਿਆ ਜਾਂ ਜਿਵੇਂ ਉਹਨਾਂ ਨੇ ਖੁਦ ਇੰਸਟਾਗ੍ਰਾਮ ਦੇ ਉੱਤੇ ਲਿਖਿਆ ਤੇ ਮੈਡੀਕਲ ਇੰਡਸਟਰੀ ਦੀ ਕਿਵੇਂ ਪੋਲ ਖੋਲ ਕੇ ਉਹਨਾਂ ਨੇ ਧਰਤੀ ਸਾਰਾ ਕੁਝ ਮੂਹਰੇ ਦੱਸਤਾ ਵੀ ਕਿਵੇਂ ਉਹਨਾਂ ਦੀ ਬੇਟੀ ਨੂੰ ਇੱਕ ਵੈਕਸੀਨ ਦੇ ਕਰਕੇ ਉਹਨਾਂ ਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ ਤੇ ਅਸਲ 'ਚ ਉਹਨੂੰ ਕੈਂਸਰ ਹੋਇਆ ਹੀ ਨਹੀਂ ਸੀ। ਮੈਂ ਤੁਹਾਨੂੰ ਪਹਿਲਾਂ ਕੁਝ ਨਹੀਂ ਬੋਲੂੰਗਾ, ਮੈਂ ਤੁਹਾਨੂੰ ਸਿੱਧੇ ਸਿੱਧੇ ਲਫ਼ਜ਼ ਉਹ ਬੋਲੂੰਗਾ ਜਿਹੜੇ ਕਿ ਉਹਨਾਂ ਨੇ ਖੁਦ ਲਿਖੇ ਨੇ ਤੇ ਖੁਦ ਮੀਡੀਆ ਦੇ ਵਿੱਚ ਆਏ ਨੇ। ਉਹਨਾਂ ਨੇ ਲਿਖਿਆ ਹੈ ਕਿ "तिशा कुमार की मां तान्या सिंह ने इंस्टाग्राम पर एक प्यारा सा वीडियो शेयर किया और जहां उन्होंने अपनी बेटी की तमाम झलकियों को शेयर किया। उन्होंने बताया कि उनकी बेटी को पेट से बहुत ज़्यादा प्यार था। मालूम हो, कृष्ण कुमार की बेटी तिशा का 19 जुलाई 2024 को 21 साल की उम्र में निधन हो गया था। तान्या सिंह ने ऑफिशियल इंस्टाग्राम पर लंबा पोस्ट लिखा। उन्होंने सब बातों का जवाब देते हुए लिखा, बहुत सारे लोग आज भी मुझसे पूछते हैं कि आखिर क्या हुआ और कैसे हुआ। जब एक प्योर आत्मा किसी इंसान या कुछ बुरे लोगों के कुकर्मों की वजह से जाती है ना, तो चीज़ें बहुत बदल जाती हैं, लेकिन अंत में कोई भी गलत करने वाला इंसान बच नहीं सकता, उसे उसके कर्मों की सज़ा तो ज़रूर मिलती है। मैं पहले भी कह चुकी हूं कि कभी कभी कुछ बुरे लोगों के कर्मों की वजह से सब ख़त्म हो जाता है।" वो आगे लिखती हैं कि मेरी बेटी तिशा कभी भी किसी के आगे झुकी नहीं, बेशक कुछ भी क्यों ना हो गया हो। वो बहुत बहादुर थी। वो 20 साल की उम्र में ही काफ़ी निडर और बहादुर थी। ये बात वो अपनी उम्र के छोटे या बड़े सब बच्चों को सिखाना भी चाहती थी। वो सबको बताना चाहती थी कि कैसे कभी भी मेडिकल डायग्नोसिस से डरना नहीं है। वो गलत डायग्नोसिस पर काबू पाने और बायोमेडिसिन के साथ कीमो साइड इफेक्ट से निपटने के बारे में भी सबको अपना एक्सपीरियंस शेयर करना चाहती थी। उन्होंने साफ साफ लिखा कि यह सच है कि मेरी बेटी को शुरू में कैंसर नहीं था, उसे 15.5 साल की उम्र में वैक्सीन लगाई गई थी, जिसके बाद ऑटो ट्यूमर स्थिति पैदा हो गई, उसका गलत इलाज किया गया और उस समय हमें ये बात नहीं पता थी। भगवान ना करे कि किसी के साथ ऐसा सिचुएशन हो, लेकिन अगर आपके बच्चे को सिर्फ लिम्फ नोड या सूजन हो तो बोन मैरो टेस्ट या बायोप्सी के लिए जाने से पहले दो तीन राय ज़रूर ले। तान्या ने आगे बताया कि लिम्फ नोड्स बॉडी के रक्षा कवच की तरह होते हैं और वो कभी कभी इमोशनली ब्रेकडाउन की वजह से भी सूज सकते हैं या किसी और वजह से भी ऐसा हो सकता है। हम लोग तो मेडिकल ट्रैप में फंस चुके थे। मैं प्रार्थना करती हूँ कि कोई और ऐसे जाल में ना फंसे। ਹੁਣ ਤੁਸੀਂ ਆਪ ਇਹ ਸਮਝ ਕੇ ਦੇਖ ਲਓ, ਇਹ ਕਲੀਅਰ ਕੱਟ ਲਿਖਿਆ ਹੋਇਆ ਆ ਵੀ ਜੇ ਮੈਡੀਕਲ ਇੰਡਸਟਰੀ ਪਹਿਲੇ ਨੰਬਰ ਤੇ ਤਾਂ ਜਾਣ ਲੱਗੇ ਤੁਸੀਂ ਆਪਣੇ ਸਰੀਰ ਦਾ ਧਿਆਨ ਆਪ ਰੱਖੋ ਵੀਰੇ, ਆਪਣੇ ਸਰੀਰ ਦਾ ਧਿਆਨ ਤੁਸੀਂ ਆਪ ਰੱਖੋ, ਕਿਉਂਕਿ ਬਹੁਤ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਕਿ ਤੁਸੀਂ ਨੋਟ ਕਰਕੇ ਪਹਿਲਾਂ ਹੀ ਉਹਨੂੰ ਕਾਬੂ ਕਰ ਸਕਦੇ ਹੋ। ਤੁਸੀਂ ਹਿਸਾਬ ਲਾਓ, ਜੇ ਤੁਹਾਨੂੰ ਛੋਟੀ ਮੋਟੀ ਪ੍ਰੋਬਲਮ ਹੋ ਰਹੀ ਆ, ਜਿਵੇਂ ਆਪਣੀ ਗੱਡੀ ਮਾੜੀ ਧੂੰਆਂ ਮਾਰਦੀ ਆ, ਜਾਂ ਆਪਣੀ ਗੱਡੀ ਕੋਈ ਥੋੜ੍ਹਾ ਜਿਹਾ ਵੀ ਧੂੰਆਂ ਮਾਰਦੀ ਆ, ਤਾਂ ਤੁਸੀਂ ਆਪਣੇ ਧੂੰਏਂ 'ਚ ਸਲੈਂਸਰ 'ਚ ਨੁਕਸ ਨਹੀਂ ਹੁੰਦਾ, ਨੁਕਸ ਇੰਜਣ 'ਚ ਹੁੰਦਾ ਆ। ਜੇ ਬਾਡੀ 'ਚ ਕੋਈ ਪੇਨ ਹੋ ਰਿਹਾ, ਕੋਈ ਸਿਰ ਦਰਦ ਹੋ ਰਿਹਾ, ਕੋਈ ਅੱਖਾਂ ਦੀ ਨਿਗਾਹ ਘਟ ਰਹੀ ਆ, ਕੋਈ ਵਾਲ ਝੜ ਰਹੇ ਨੇ, ਕੋਈ ਸਕਿਨ ਖਰਾਬ ਹੋ ਰਹੀ ਆ, ਤਾਂ ਉਹ ਕਈ ਵਾਰ ਐਂ ਹੁੰਦਾ ਵੀ ਉਹ ਸਕਿਨ 'ਚ ਨੁਕਸ ਨਹੀਂ ਹੁੰਦਾ, ਜਾਂ ਅੱਖਾਂ 'ਚ ਨੁਕਸ ਨਹੀਂ ਹੁੰਦਾ, ਜਾਂ ਦੰਦਾਂ 'ਚ ਨੁਕਸ ਨਹੀਂ ਹੁੰਦਾ, ਜਾਂ ਵਾਲ ਝੜਦੇ ਆ ਉੱਥੇ ਨੁਕਸ ਨਹੀਂ ਹੁੰਦਾ, ਨੁਕਸ ਕਿਸੇ ਹੋਰ ਜਗ੍ਹਾ ਤੇ ਹੁੰਦਾ ਆ। ਤਾਂ ਮੈਂ ਇਹਦੇ 'ਚ ਕੁਝ ਵੀ ਆਪਣੀ ਰਾਏ ਨਹੀਂ ਦਊਂਗਾ, ਕਿਉਂਕਿ ਅੱਜ ਇਹ ਮੁੱਦਾ ਬਹੁਤ ਸੀਰੀਅਸ ਆ। ਜੋ ਉਸ ਐਡੇ ਬੜੇ ਪੈਸੇ ਵਾਲੇ ਐਡੇ ਅਮੀਰ ਇਨਸਾਨ ਨੇ, ਕਈ ਵਾਰ ਨਾ ਪੁੱਠਾ ਚੱਲ ਪੈਂਦਾ, ਪੈਸਾ ਵੀ ਤੁਹਾਡੀ ਬਰਬਾਦੀ ਦਾ ਕਾਰਨ ਬਣ ਜਾਂਦਾ ਆ, ਕਿਉਂਕਿ ਉਹ ਇੰਨੇ ਅਮੀਰ ਲੋਕ ਨੇ ਤਾਂ ਹਰੇਕ ਬੰਦਾ ਪੈਸਾ ਝਾੜਨ ਦੀ ਕੋਸ਼ਿਸ਼ ਕਰਨ ਲੱਗ ਪੈਂਦਾ ਵੀ ਪੈਸਾ ਝਾੜ ਲਓ ਪਹਿਲਾਂ। ਪ੍ਰੋਬਲਮ ਇਹ ਸੀ ਵੀ ਪਹਿਲਾਂ ਉਹਨਾਂ ਨੂੰ ਨੌਲੇਜ ਨਹੀਂ ਸੀ। ਸਭ ਤੋਂ ਵੱਡੀ ਪ੍ਰੋਬਲਮ ਇਹ ਉਹ ਦੱਸਦੇ ਪਏ ਨੇ ਵੀ ਉਹਨਾਂ ਨੂੰ ਨੌਲੇਜ ਨਹੀਂ ਸੀ ਪਹਿਲਾਂ, ਜਾਂ ਥੋੜ੍ਹਾ ਬਹੁਤ ਕਰਕੇ ਆਪਣੇ ਜੋਗੇ ਤਾਂ ਤੁਸੀਂ ਹੋਏ ਸਕਦੇ, ਜਿਵੇਂ ਉਹ ਉਹਨਾਂ ਨੂੰ ਨੌਲੇਜ 3-4 ਸਾਲ 'ਚ ਮਿਲ ਜਾਂਦੀ ਆ, ਤਾਂ ਤੁਸੀਂ ਜਿਵੇਂ ਐਕੂਪ੍ਰੈਸ਼ਰ, ਆਯੁਰਵੇਦ, ਛੋਟੇ-ਮੋਟੇ ਚੀਜ਼ਾਂ ਜਿਹੜੀਆਂ ਆਪ ਖੁਦ ਸਿੱਖ ਸਕਦੇ ਹੋ, ਖੁਦ ਕਲਾਸਾਂ ਲਾ ਕੇ ਛੋਟੇ-ਛੋਟੇ, ਇਹ ਕੋਈ ਜ਼ਿਆਦਾ ਵੱਡੇ ਨਹੀਂ ਹੁੰਦੇ ਹੈਗੇ, 3-4 ਮਹੀਨੇ ਦੇ ਕੋਰਸ ਹੁੰਦੇ, ਤੁਸੀਂ ਇੱਕ ਮੋਟਾ ਜਿਹਾ ਚੀਜ਼ ਸਿੱਖ ਸਕਦੇ ਹੋ ਵੀ ਕਿਵੇਂ ਅਸੀਂ ਖਾਣਾ ਪੀਣਾ ਕੀ ਆ, ਅਸੀਂ ਜੀਣਾ ਕੀ ਆ, ਸਾਡੇ ਲੱਛਣ ਕਿਹੜੇ ਹੁੰਦੇ ਨੇ ਬਿਮਾਰੀ ਦੇ, ਜੇ ਸਾਨੂੰ ਮੇਜਰ ਬਿਮਾਰੀਆਂ ਦੇ ਸਾਡੇ ਸਾਹਮਣੇ ਆਉਂਦੀਆਂ ਨੇ, ਕੋਈ ਛੋਟੀ ਮੋਟੀ ਚੀਜ਼ਾਂ ਆਉਂਦੀਆਂ ਨੇ। ਇਹ ਮੈਂ ਤੁਹਾਨੂੰ ਕਿਉਂ ਕਹਿ ਰਿਹਾ? ਕਿਉਂਕਿ ਮੈਂ ਵੀ ਪਹਿਲਾਂ ਬਹੁਤ ਵੱਡੇ ਇਸ ਚੀਜ਼ ਚੋਂ ਨਿਕਲਿਆ, ਚੱਕਰ ਵਿੱਚੋਂ ਨਿਕਲਿਆ, ਬਹੁਤ ਔਖਾ ਨਿਕਲਿਆ, 4-5 ਸਾਲ ਗੋਡੇ ਘਸਾਏ ਨੇ, ਮਿਹਨਤਾਂ ਕੀਤੀਆਂ, ਸਾਰੇ ਬਿਜ਼ਨਸ ਬੰਦ ਕਰਨ ਤੋਂ ਬਾਅਦ ਦੁਬਾਰਾ ਤੀ ਮੈਂ ਇਹ ਚੀਜ਼ਾਂ ਨੂੰ ਮੈਂ ਖੁਦ ਪੜ੍ਹਿਆ, ਖੁਦ ਸਮਝਿਆ ਆ ਵੀ ਕਿਵੇਂ ਬਾਡੀ ਕੰਮ ਕਰਦੀ ਆ। ਮੈਂ ਇਹਦੇ 'ਚ ਆਪਣੇ ਆਪ ਨੂੰ ਨਿਪੁੰਨ ਨਹੀਂ ਸਮਝਦਾ, ਡਾਕਟਰਾਂ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ, ਕਿਉਂਕਿ ਡਾਕਟਰ ਜਿੱਥੇ ਲੋੜ ਨੇ ਉੱਥੇ ਡਾਕਟਰਾਂ ਤੋਂ ਬਗੈਰ ਨਹੀਂ ਸਰ ਸਕਦਾ ਹੈਗਾ, ਜਿੱਥੇ ਆਯੁਰਵੇਦ ਦੀ ਲੋੜ ਆ ਉੱਥੇ ਆਯੁਰਵੇਦ ਤੋਂ ਬਗੈਰ ਨਹੀਂ ਸਰ ਸਕਦਾ ਹੈਗਾ। ਸਾਰੀਆਂ ਚੀਜ਼ਾਂ ਤੋਂ ਬਗੈਰ, ਚਾਹੇ ਆਯੁਰਵੇਦ ਆ, ਚਾਹੇ ਨੈਚੁਰੋਪੈਥ ਆ, ਚਾਹੇ ਮੈਡੀਕਲ ਐਲੋਪੈਥੀ ਆ, ਚਾਹੇ ਹੋਮਿਓਪੈਥਿਕ ਆ, ਚਾਹੇ ਨੈਚੁਰੋਪੈਥੀ ਆ, ਸਾਰੀਆਂ ਚੀਜ਼ਾਂ ਦੇ ਕੰਬੀਨੇਸ਼ਨ ਨਾਲ ਹੀ ਇੱਕ ਇਨਸਾਨ ਨੂੰ ਤੋਰਿਆ ਜਾ ਸਕਦਾ। ਕੋਈ ਕਿਸੇ ਚੀਜ਼ ਦੀ ਕਦੋਂ ਲੋੜ ਆ, ਕਿਸੇ ਚੀਜ਼ ਦੀ ਕੋਈ ਲੋੜ ਆ। ਮੈਂ ਇਹਦੇ 'ਚ ਹੋਰ ਕੋਈ ਗੱਲ ਨਹੀਂ ਕਹਿਣੀ ਚਾਹੁੰਦਾ। ਮੈਂ ਤੁਹਾਨੂੰ ਇਹੀ ਮੇਰਾ ਇਹ ਖਬਰ ਦਿਖਾਉਣ ਦਾ ਇਹੀ ਮਕਸਦ ਸੀਗਾ ਵੀ ਹੋ ਸਕੇ ਜਿੰਨਾ ਹੋਵੇ ਸਭ ਤੋਂ ਪਹਿਲਾਂ ਆਪਣੇ ਸਰੀਰ ਨੂੰ ਸੰਭਾਲੋ, ਫਿਰ ਆਪਣੇ ਪਰਿਵਾਰ ਨੂੰ ਸੰਭਾਲੋ ਤੇ ਫਿਰ ਪੈਸਾ ਕਮਾਉਣ ਵੱਲ ਨੂੰ ਜਾਓ। ਪੈਸੇ ਮਗਰ ਜ਼ਿਆਦਾ ਕਈ ਵਾਰ ਪੈਸਾ ਹੀ ਦੁਸ਼ਮਣ ਬਣ ਜਾਂਦਾ। ਹੁਣ ਇਸ ਪਰਿਵਾਰ ਦੀ ਪ੍ਰੋਬਲਮ ਕੀ ਸੀ ਇਹ ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਤਾਂ ਐਜ਼ ਪਰ it is ਜੋ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਮੈਂ ਉਹ ਤੁਹਾਨੂੰ ਦੱਸਤਾ। ਉਹਦੇ ਨਾਲ ਮੈਂ ਕੁਝ ਆਪਣਾ ਐਕਸਪੀਰੀਅੰਸ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਮੈਂ ਵੀ ਇਸ ਟ੍ਰੈਜਡੀ 'ਚ ਆ ਗਿਆ ਸੀਗਾ, ਪਰ ਮੈਂ ਹਿੰਮਤ ਨਹੀਂ ਹਾਰੀ। 2-2.5 ਸਾਲ ਪੈਸੇ ਡਾਕਟਰਾਂ ਨੂੰ ਤਾਂ ਦਿੱਤੇ ਹੀ ਆ, ਟੈਸਟ ਵੀ ਸਾਰੇ ਕਰਾਏ, ਜਾਂ ਕੁਝ ਡਾਇਗਨੋਸ ਨਹੀਂ ਹੋ ਰਿਹਾ ਸੀ ਤਾਂ ਮੇਰਾ 1 ਕੁਇੰਟਲ 3 ਕਿਲੋ ਵਜਨ ਸੀ ਤੇ ਮੁੜ ਕੇ ਰਹਿ ਗਿਆ ਸੀ ਮੇਰਾ 55 ਕਿਲੋ ਵਜਨ। ਹੁਣ ਮੈਂ ਬੈਲੈਂਸ ਦੁਬਾਰਾ ਤੀ ਕੀਤਾ ਆਪਣੇ ਆਪ ਨੂੰ, ਬੈਲੈਂਸ ਕਰਕੇ ਹੁਣ ਸ਼ਾਂਤੀ ਨਾਲ ਮਾੜਾ ਜਿਹਾ ਤੁਸੀਂ ਇਦਾਂ ਹਿਸਾਬ ਲਾ ਲਓ ਵੀ ਦੁਬਾਰਾ ਤੀ ਜ਼ਿੰਦਗੀ ਸ਼ੁਰੂ ਆ, ਤੀਸਰੀ ਟਰਮ ਆ ਮੇਰੀ ਜ਼ਿੰਦਗੀ ਦੀ। ਜਦ ਵੀ ਸ਼ੁਰੂਆਤ ਕਰਦੇ ਹੋ, ਸਵੇਰਾ ਉਦੋਂ ਹੀ ਹੁੰਦਾ। ਤਾਂ ਦੋਸਤੋ, ਠੀਕ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।